ਹਾਈ ਗਾਇਸ, ਆਪਾਂ ਬਣਾ ਰਹੇ ਹਾਂ ਸਬਜੀ ਵਾਲੇ rice। ਤੇ ਦੇਖੋ ਆਪਣਾ ਸਮਾਨ, ਠੀਕ ਆ, ਸ਼ਿਮਲਾ ਮਿਰਚ, ਗਾਜਰ, ਗੋਭੀ ਤੇ ਲੰਬੇ ਲੰਬੇ ਪਿਆਜ਼, ਹਰਾ ਧਨੀਆ, ਠੀਕ ਆ ਜੀ। ਤੇ ਆਪਣੇ ਕੋਲੇ ਅੰਦਰ ਪਈ ਆ ਥਾਲੀ, ਉਹਦੇ ਵਿੱਚ ਹਰੀਆਂ ਮਿਰਚਾਂ, ਟਮਾਟਰ ਵਗੈਰਾ ਸਾਰੀਆਂ ਚੀਜ਼ਾਂ ਪਾ ਕੇ ਤੁਹਾਨੂੰ ਚਾਵਲ ਬਣਾ ਕੇ ਦਿਖਾਵਾਂਗੇ ਤੜਕਾ ਕਿਵੇਂ ਲੱਗਦਾ। ਬਣੇ ਰਹੋ ਵੀਡੀਓ ਦੇ ਨਾਲ। ਗਾਇਸ, ਹੁਣ ਆਪਾਂ ਸਬਜ਼ੀਆਂ ਸਾਰੀਆਂ ਇਕੱਲੇ ਇਕੱਲੀਆਂ ਸਬਜ਼ੀਆਂ ਧੋਵਾਂਗੇ, ਠੀਕ ਆ ਜੀ। ਧੋ ਕੇ ਪੂਰਾ ਫਰੈਸ਼ ਕਰਕੇ ਤੇ ਫਿਰ ਆਪਾਂ ਅੱਗੇ ਤੜਕਾ ਲਾਵਾਂਗੇ। ਕੁੱਕਰ ਆਪਾਂ ਗੈਸ ਦੇ ਉੱਪਰ ਰੱਖ ਦਿੱਤਾ, ਠੀਕ ਹੈ, ਸੁੱਕਣ ਵਾਸਤੇ, ਠੀਕ ਹੈ। ਇਹ ਹੁਣ ਸੁੱਕ ਰਿਹਾ ਹੈਗਾ ਤੇ ਧਨੀਆ ਵਗੈਰਾ ਆਪਣਾ ਕੱਟ ਚੁੱਕਿਆ, ਠੀਕ ਹੈ ਜੀ। ਦੋ ਚਾਰ ਮਿਰਚਾਂ ਪਾਵਾਂਗੇ ਧੋ ਕੇ ਫਰੈਸ਼ ਕਰਕੇ ਲਾਲ ਵਾਲੀਆਂ, ਠੀਕ ਹੈ ਜੀ। ਉਹ ਤੋਂ ਬਾਅਦ ਸਬਜ਼ੀਆਂ ਸਾਰੀਆਂ ਧੋ ਕੇ ਤੇ ਫਿਰ ਲਾਉਣੇ ਆਪਾਂ ਤੜਕਾ। ਰਾਈਸ ਵੀ ਧੋਣੇ ਪੈਣਗੇ, ਠੀਕ ਹੈ ਜੀ। ਆਪਣਾ ਟਮਾਟਰ ਪਿਆਜ਼ ਇੱਥੇ ਆ ਗਿਆ ਜੀ, ਦੇਖੋ ਇਹ ਸਾਰਾ ਕੱਟਿਆ ਹੋਇਆ, ਠੀਕ ਹੈ। ਤੇ ਬਹੁਤ ਵਧੀਆ ਰਾਈਸ ਬਣਦੇ ਇੰਨੇ ਵਧੀਆ। ਤੇ ਸੰਡੇ ਆ, ਬੱਚੇ ਕਹਿੰਦੇ ਰਾਈਸ ਖਾਣਾ, ਦੇਖੋ ਤੇ ਆਪਾਂ ਰਾਈਸ ਰੈਡੀ ਕਰਨ ਲੱਗ ਗਏ ਜੀ। ਲਓ ਜੀ, ਆਪਾਂ ਤੇਲ ਵਰਤਿਆ ਸਰੋਂ ਦਾ, ਤੁਸੀਂ ਕੁਝ ਵੀ ਵਰਤ ਸਕਦੇ ਹੋ, ਠੀਕ ਹੈ। ਅਸੀਂ ਪਾਇਆ ਤੇਲ ਸਰੋਂ ਦਾ। ਇਹ ਤੋਂ ਬਾਅਦ ਆਪਾਂ ਹੁਣ ਪਾਵਾਂਗੇ ਜੀਰਾ, ਠੀਕ ਹੈ ਨਾ। ਤੇ ਬਣੇ ਰਹੋ ਵੀਡੀਓ ਦੇ ਨਾਲ, ਪੂਰੀ ਵੀਡੀਓ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਆਪਣੇ ਸਬਜ਼ੀਆਂ ਸਾਰੀਆਂ ਰੈਡੀ ਨੇ, ਹਰਾ ਧਨੀਆ ਕੱਟ ਲਿਆ ਆਪਾਂ, ਉਹ ਸਾਰਾ ਤੜਕੇ ਦਾ ਸਮਾਨ ਪਿਆ ਜੀ, ਠੀਕ ਹੈ। ਉਸ ਤੋਂ ਬਾਅਦ ਜੀਰਾ ਪਾਵਾਂਗੇ। ਦੇਖੋ ਤੇਲ ਪੂਰਾ ਗਰਮ ਹੋ ਚੁੱਕਿਆ, ਹੁਣ ਆਪਾਂ ਇਹ 'ਚ ਪਾਇਆ ਜੀਰਾ ਜੀ। ਆਪਾਂ ਸਿੱਧੇ ਜਿਹੇ ਬਣਾਵਾਂਗੇ, ਖੜੇ ਖੜੇ ਮਸਾਲੇ ਆਪਾਂ ਪਾਉਂਦੇ ਨਹੀਂ। ਤੁਹਾਡੀ ਜੋ ਚਬਾਇਆ ਤੁਸੀਂ ਉਵੇਂ ਬਣਾ ਸਕਦੇ ਹੋ, ਸਾਨੂੰ ਇਦਾਂ ਹੀ ਵਧੀਆ ਲੱਗਦੇ ਆ ਤੇ ਅਸੀਂ ਇਦਾਂ ਹੀ ਬਣਾਉਂਦੇ ਆ। ਇਸ ਤੋਂ ਬਾਅਦ ਅਸੀਂ ਤੜਕੇ ਪਾਏ ਜੀ, ਠੀਕ ਆ। ਲਸਣ ਅਦਰਕ ਪਾਇਆ, ਠੀਕ ਆ। ਇਹ ਤੋਂ ਬਾਅਦ ਸਬਜ਼ੀਆਂ ਸੁਬਜ਼ੀਆਂ ਪਾਈਆਂ, ਠੀਕ ਆ। ਪਿਆਜ਼ ਪਾ ਦੇ ਜੀ, ਸਬਜ਼ੀਆਂ ਪਾ ਦੇ ਬਾਅਦ। ਉਹਦੇ ਬਾਅਦ ਆਪਾਂ ਮਿਲਾਂਗੇ ਜੀ ਚਾਵਲ, ਠੀਕ ਆ। ਕਿੰਨੇ ਅਕੋਰਡਿੰਗ ਬਣਾਉਣੇ ਆ ਅਸੀਂ ਹੁਣ ਇੱਕ ਗਲਾਸ ਦੇ ਮਿਲ ਲਿਆ, ਠੀਕ ਆ, ਇੱਕ ਗਲਾਸ। ਤੇ ਇਹ ਤੋਂ ਬਾਅਦ ਹੋਰ ਪਾਵਾਂਗੇ ਇੱਕ ਗਲਾਸ, ਅੱਧਾ ਗਲਾਸ, ਠੀਕ ਆ। ਡੇਢ ਗਲਾਸ ਅਸੀਂ ਪਾਇਆ ਜੀ। ਸਾਡੇ ਪਰਿਵਾਰ ਦੇ ਚਾਰ ਮੈਂਬਰ ਆ, ਸਾਨੂੰ ਇੰਨੇ ਬਹੁਤ ਆ ਜੀ। ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ ਕਿੰਨੇ ਪਰਿਵਾਰ ਦੇ ਮੈਂਬਰ ਆ, ਠੀਕ ਆ ਜੀ। ਤੜਕੇ ਨੂੰ ਭੁੰਨਣ ਦੇਣਾ ਪੂਰਾ ਪ੍ਰੋਪਰ, ਠੀਕ ਆ ਨਾ। ਤੜਕਾ ਪ੍ਰੋਪਰ ਤੁਹਾਡਾ ਤਿਆਰ ਹੋ ਜੇ, ਲਾਲ ਹੋ ਜੇ, ਸ਼ੋਅ ਹੋਣ ਲੱਗ ਜੇ, ਫਿਰ ਆਪਣਾ ਉਹ ਕਰਨਾ। ਫਿਰ ਅਸੀਂ ਪਾਈਆਂ ਜੀ ਥੋੜ੍ਹੀਆਂ ਜਿਹੀਆਂ ਸੁੱਕੀਆਂ ਲਾਲ ਮਿਰਚਾਂ, ਠੀਕ ਆ ਜੀ, ਤਿੰਨ। ਇਹ ਤੋਂ ਬਾਅਦ ਚਾਵਲ ਪੂਰੇ ਫਰੈਸ਼ ਕਰ ਲਓ ਜੀ, ਵਾਸ਼ ਕਰ ਲਓ ਦੋ ਤਿੰਨ ਵਾਰ, ਠੀਕ ਆ। ਜ਼ਰੂਰੀ ਹੁੰਦਾ, ਕੋਈ ਚੀਜ਼ ਵਗੈਰਾ ਨਿਕਲ ਜਾਂਦੀ ਹੈ ਬਾਹਰ ਜੀ। ਚੀਜ਼ ਨੂੰ ਧੋਣਾ ਜ਼ਰੂਰੀ ਹੁੰਦਾ, ਸਬਜ਼ੀਆਂ ਨੂੰ, ਹਰ ਚੀਜ਼ ਨੂੰ ਧੋ ਕੇ ਬਣਾਇਆ ਕਰੋ, ਇੱਦਾਂ ਨਾ ਬਣਾਇਆ ਕਰੋ। ਆਹ ਲੂਣ ਮਿਰਚ ਅਸੀਂ ਕਰ ਲਿਆ ਮਿਕਸ ਜੀ, ਠੀਕ ਹੈ। ਇੱਕ ਡੱਬੀ ਦੇ ਵਿੱਚ ਇਹਨੂੰ ਰਲਾ ਕੇ ਪਾਵਾਂਗੇ, ਠੀਕ ਆ, ਮਰਜ਼ੀ, ਠੀਕ ਆ। ਅਸੀਂ ਜ਼ਿਆਦਾ ਮਸਾਲੇ ਇਹ 'ਚ ਯੂਜ਼ ਨਹੀਂ ਕਰਦੇ, ਅਸੀਂ ਨੋਰਮਲ ਮਿਰਚ ਅਸੀਂ ਪਾ ਤੀਆਂ ਇਹਦੇ ਵਿੱਚ, ਠੀਕ ਆ ਜੀ। ਬਣੇ ਰਹੇ ਹੁਣ ਵੀਡੀਓ ਦੇ ਨਾਲ। ਲਓ ਜੀ, ਰਾਈਸ ਵੀ ਪਾਤੇ ਵਾਈਫ ਨੇ।
ਦੇਖੋ ਜੀ, ਡੇਢ ਗਲਾਸ ਚੌਲਾਂ ਦਾ ਤਿੰਨ ਗਲਾਸ ਪਾਣੀ ਪੈਣਗੇ। ਤੇ ਜਿਹੜੀਆਂ ਸਬਜ਼ੀਆਂ ਨੇ, ਇਹਨਾਂ ਦਾ ਵੀ ਅੱਧਾ ਗਲਾਸ ਪਾਉਣਾ ਪਊਗਾ ਐਕਸਟਰਾ ਪਾਣੀ।
ਸਾਢੇ ਤਿੰਨ ਗਲਾਸ ਪਾਣੀ ਦੇ ਹੋ ਚੁੱਕਿਆ ਜੀ। ਇਹ ਤੋਂ ਬਾਅਦ ਆਪਾਂ ਸੀਟੀ ਲਵਾਵਾਂਗੇ, ਫਿਰ ਦੇਖਦੇ ਹਾਂ ਰਿਜ਼ਲਟ। ਬਣੇ ਰਹੋ ਵੀਡੀਓ ਦੇ।
रुको जरा, सबर करो।
ਹਾਈ ਗਾਇਸ, ਆਪਣੇ ਰਾਈਸ ਹੋ ਚੁੱਕਿਆ ਰੈਡੀ, ਸਬਜ਼ੀਆਂ ਸੁਬਜ਼ੀਆਂ ਪ੍ਰੋਪਰ ਪਾ ਤੀਆਂ ਆਪਾਂ, ਠੀਕ ਆ ਨਾ। ਤੇ ਦਹੀਂ ਵੀ ਆ ਤੇ ਆਪਾਂ ਹੁਣ ਬੱਚੇ ਨੂੰ ਭੁੱਖ ਲੱਗੀ ਤੇ ਬੱਚੇ ਨੂੰ ਆਪਾਂ ਖਵਾਵਾਂਗੇ। ਬਹਿ ਜਾ ਪੁੱਤਰਾ ਨਾਲ।
क्या बात है सर, क्या बात है सर, क्या बात, ये बात है।
ਤੇ ਬੱਚੇ ਨੂੰ ਆਪਾਂ ਖਵਾਵਾਂਗੇ, ਠੀਕ ਆ। ਫਿਰ ਬੱਚੇ ਤੋਂ ਪੁੱਛਦੇ ਵੀ ਟੇਸਟ ਕਿੱਦਾਂ ਦਾ ਰਿਹਾ। ਬੱਚੇ ਨੂੰ ਚੀਜ਼ ਹਮੇਸ਼ਾ ਠੰਡੀ ਕਰਕੇ ਖਵਾਉਣੀ ਚਾਹੀਦੀ ਹੈ। ਕਿਵੇਂ ਪੁੱਤ, ਠੀਕ ਹੈ? ਹਾਂ, ਲਓ ਜੀ ਬੱਚਾ।